ਅਸੀਂ ਜੀ ਰਾਜਸਥਾਨ ਸ੍ਰੀ ਗੰਗਾਨਗਰ ਜ਼ਿਲ੍ਹੇ ਸਾਦੁਲ ਸ਼ਹਿਰ ਤੋਂ ਆਏ ਹਾਂ ਜੀ। ਅਸੀਂ 10 ਕੁਇੰਟਲ ਆਟਾ ਲੈ ਕੇ ਆਏ ਹਾਂ ਜੀ, ਦਾਲ ਦੀ ਸੇਵਾ ਲੈ ਕੇ ਆਏ ਹਾਂ ਜੀ, ਚੌਲ ਦੀ ਸੇਵਾ ਲੈ ਕੇ ਆਏ ਹਾਂ ਜੀ। ਬਾਕੀ ਸੁੱਕਾ ਰਾਸ਼ਨ ਹੈ ਸਾਰਾ, ਬਿਸਕੁਟ ਹੈ, ਪਾਣੀ, ਸਾਰੇ ਦੀ ਸੁਵਿਧਾ ਲੈ ਕੇ ਆਏ ਹਾਂ ਜੀ ਅਸੀਂ। ਤੇ ਸਾਨੂੰ ਬਹੁਤ ਚੰਗਾ ਲੱਗਿਆ ਸੇਵਾ ਕਰਕੇ।
ਤੇ ਨਾਲ ਕੌਣ ਕੌਣ ਸਿੰਘ ਆਇਆ ਜੀ? ਦੱਸ ਦਿਓ ਜੀ।
ਮੇਰੇ ਨਾਲ ਹੈ ਜੀ, ਅਸੀਂ ਅੱਠ ਜਣੇ ਆਏ ਹਾਂ ਜੀ।
ਹਾਂਜੀ।
ਆਪਣੇ ਪਿੰਡੋਂ ਹੀ ਆ ਜੀ, ਹਰਮੀਕ ਸਿੰਘ, ਆਪਣੇ ਰਾਜਿੰਦਰ, ਰੇਸ਼ਮ ਸਿੰਘ, ਪੱਪੂ ਸਿੰਘ।
ਠੀਕ ਹੈ ਜੀ।
ਤੇ ਆਪਣੇ ਬਾਈ ਜੀ ਹੋਰੀ ਸਾਰੇ ਆਏ ਆ ਜੀ।
ਕਿਹੜਾ ਪਿੰਡ ਦੱਸਿਆ ਸੀ ਬਾਈ ਜੀ?
ਕਾਲਵਾਸੀ ਪਿੰਡ ਹੈ ਜੀ ਆਪਣਾ। ਹਾਂਜੀ। ਸ੍ਰੀ ਗੰਗਾਨਗਰ ਜ਼ਿਲ੍ਹਾ ਜੀ ਆਪਣਾ।
ਰਾਜਸਥਾਨ ਜੀ।
ਰਾਜਸਥਾਨ ਜੀ।
ਠੀਕ ਹੈ ਜੀ। ਕਿਵੇਂ ਦੇ ਹਾਲਾਤ ਬਾਈ ਜੀ, ਤੁਸੀਂ ਵੇਖਿਆ
ਇੱਥੋਂ ਦੇ ਹਾਲਾਤ ਜੀ ਬਹੁਤ ਬੁਰੇ ਹੈ ਜੀ, ਬਹੁਤ ਮੰਦੇ ਹੈ ਜੀ। ਮੈਂ ਤਾਂ ਸਾਰੇ ਪ੍ਰਦੇਸ਼ ਵਾਸੀਆਂ ਨੂੰ ਆਹੀ ਕਹਿਣਾ ਚਾਹੁੰਦਾ, ਸਾਡੇ ਰਾਜਸਥਾਨੀਆਂ ਨੂੰ, ਹਰਿਆਣਵੀਆਂ ਨੂੰ ਵੀ ਜ਼ਿਆਦਾ ਤੋਂ ਜ਼ਿਆਦਾ ਸੰਖਿਆ 'ਚ ਤੁਸੀਂ ਇੱਥੇ ਸੇਵਾ ਲੈ ਕੇ ਪਹੁੰਚੋ, ਜੋ ਕਿ ਆਪਾਂ ਇਸ ਸੂਬੇ ਦੀ ਮਦਦ ਕਰ ਸਕੀਏ, ਕਿਉਂਕਿ ਇੱਕ ਸੂਬਾ ਇਹੋ ਹੀ ਹੈ ਜਿਹੜਾ ਪੂਰੇ ਦੇਸ਼ ਦੇ ਨਾਲ ਖੜਦਾ ਹੈ ਮਾੜੇ ਸਮੇਂ 'ਚ। ਆਪਣਾ ਵੀ ਹੁਣ ਫਰਜ਼ ਹੈ ਵੀ ਆਪਾਂ ਵੀ ਕਿਤੇ ਨਾ ਕਿਤੇ ਇਸ ਸੂਬੇ ਨਾਲ ਖੜੀਏ, ਜੋ ਕਿ ਇਹ ਆਪਦਾ ਮਾੜੇ ਘੜੀ ਚੋਂ ਕੇਰਾਂ ਨਿਕਲ ਸਕਣ।
ਇੱਥੇ ਜਿਹੜਾ ਤੁਸੀਂ ਰਾਹਤ ਲੈ ਕੇ ਆਏ ਓ, ਇਹ ਪਹੁੰਚਾਈ ਅੱਗੇ ਕਿ ਕਿਸੇ ਸੰਸਥਾ ਨੂੰ ਦੇ ਕੇ ਚੱਲੇ ਜੀ?
ਨਹੀਂ ਜੀ, ਅਸੀਂ ਖੁਦ ਨੇ ਪਹੁੰਚਾਈ ਹੈ ਜੀ।
ਠੀਕ ਹੈ ਜੀ।
ਅਸੀਂ ਆਪ ਨੇ ਜਿੰਨੀ ਸਾਤੋਂ ਸੇਵਾ ਹੋਈ, ਅਸੀਂ ਖੁਦ ਨੇ ਕਰੀ ਹੈ ਸੇਵਾ, ਆਪਦੇ ਹੱਥੀਂ ਸੇਵਾ ਕਰੀ ਹੈ। ਸਾਨੂੰ ਬੜੀਆ ਸੇਵਾ ਕਰਕੇ ਚੰਗਾ ਲੱਗਿਆ।
ਇੱਥੇ ਸੇਵਾ ਦਿੱਤੀ ਕਿ ਹੋਰ ਵੀ ਕਿਤੇ ਵੰਡ ਕੇ ਆਏ, ਕਿੱਥੇ ਕਿੱਥੇ?
ਨਹੀਂ ਜੀ, ਅਸੀਂ ਹੋਰ ਵੀ ਅੱਗੇ ਵੀ ਜਾ ਕੇ ਆਏ ਹਾਂ ਜੀ, ਤਿੰਨ ਚਾਰ ਥਾਂ ਅੱਗੇ ਵੀ ਜਾ ਕੇ ਆਏ ਹਾਂ, ਇੱਥੇ ਵੀ ਸੇਵਾ ਦਿੱਤੀ ਹੈ ਜੀ।
ਠੀਕ ਹੈ।
ਅੰਦਰ ਵੀ ਗਏ ਆਪਣੇ, ਹਜੇ ਦੋ ਸੇਵਾਦਾਰ ਅੰਦਰ ਵੀ ਗਏ ਵੇ ਆ।
ਅੰਦਰ ਵੀ ਗਏ ਹੋਏ?
ਅੰਦਰ ਗਏ ਵੇ।
ਕਿਸ਼ਤੀ ਵਗੈਰਾ ਤੇ ਗਏ ਜਾਂ?
ਕਿਸ਼ਤੀ ਵਗੈਰਾ ਤੇ ਗਏ ਵੇ, ਦੋ ਸੇਵਾਦਾਰ ਆਪਣੇ ਅੰਦਰ ਹੈ।
ਠੀਕ ਹੈ, ਠੀਕ ਹੈ। ਤੇ ਵਧੀਆ ਲੱਗਦਾ ਜੀ ਸੇਵਾ ਕਰਕੇ ਬਾਈ ਜੀ?
ਜੀ, ਬਹੁਤ ਚੰਗਾ ਲੱਗਿਆ ਜੀ ਸੇਵਾ ਕਰਕੇ। ਬਾਕੀ ਆਪਣੇ ਇੱਥੋਂ ਦੇ ਜਿਹੜੇ ਹਿਸਾਬ ਨਾਲ ਹਾਲਾਤ ਹੈ, ਉਹ ਜਿਹਾ ਬੜੀਆ ਲੋਕਾਂ ਦਾ ਆਪਣੇ ਵਿਵਹਾਰ ਰਿਹਾ, ਕਿਉਂਕਿ ਕਈ ਵਾਰੀ ਸੁਣਨ ਚ ਆਉਂਦੀ ਹੈ, ਵੀਡੀਓ ਦੇਖਦੇ ਆ ਕਿ ਲੋਕ ਐਂ ਕਰਦੇ ਆ ਕਿ ਸੀਨਾ ਜ਼ਬਤੀ ਕਰਦੇ, ਹੋਰ ਕਰਦੇ ਆ। ਕੁਛ ਨਹੀਂ, ਬੜੀਆ ਮਾਹੌਲ ਹੈ ਤੇ ਜ਼ਿਆਦਾ ਤੋਂ ਜ਼ਿਆਦਾ ਸੇਵਾ ਲੈ ਕੇ ਤੁਸੀਂ ਪਹੁੰਚੋ, ਜੋ ਕਿ ਆਪਾਂ ਸਾਰਿਆਂ ਦੇ ਪ੍ਰਯਾਸ ਨਾਲ ਇਹ ਮਾੜੀ ਘੜੀ ਤੋਂ ਨਿਕਲ ਸਕੀਏ।
ਬਾਈ, ਨਾਂ ਕੀ ਦੱਸਿਆ ਸੀ ਆਪਣਾ?
ਮੇਰਾ ਨਾਮ ਜਗਸੀਰ ਸਿੰਘ ਹੈ ਜੀ।